ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਡਾਕਟਰ ਚਰਨ ਸਿੰਘ ਡੱਲਾ, ਡਾਕਟਰ ਚਰਨ ਸਿੰਘ ਡੱਲਾ, ਰਣਜੀਤ ਸਿੰਘ ਢਿੱਲੋਂ, ਸ਼੍ਰੋਮਣੀ ਅਕਾਲੀ ਦਲ। ਬਹੁਤ ਵੱਡਾ ਕਾਫਲਾ ਜੋ ਨੌਜਵਾਨਾਂ ਦਾ, ਬਹੁਤ ਬਹੁਤ ਧੰਨਵਾਦ ਜੋ ਘੱਟੋ ਘੱਟ ਸੌ ਮੋਟਰਸਾਈਕਲਾਂ ਦੇ ਕੋਲ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਟਾਈਮ ਕੱਢ ਕੇ ਸ਼੍ਰੋਮਣੀ ਅਕਾਲੀ ਦਲ ਦਾ ਮਾਣ ਵਧਾਇਆ। ਰਣਜੀਤ ਸਿੰਘ ਜੀ ਢਿੱਲੋਂ, ਉਹਨਾਂ ਦੇ ਨਾਲ ਇਹ ਸਰ ਕਲੇਰ ਜੀ, ਡਾਕਟਰ ਚਰਨ ਸਿੰਘ ਡੱਲਾ, ਬਹੁਤ ਵੱਡਾ ਕਾਫਲਾ ਵਾ ਜੋ ਰੈਲੀ ਦਾ ਰੂਪ ਧਾਰਨ ਕਰ ਗਿਆ ਤੇ ਇੱਕ ਰੈਲੀ ਬਣ ਗਈ ਜੋ ਚੰਦ ਸਿੰਘ ਡੱਲਾ ਇਹਨਾਂ ਦਾ ਵਕਾਰ ਅਤੇ ਸ਼ਖਸੀਅਤ ਹੈ। ਬਹੁਤ ਵੱਡਾ ਕਾਫਲਾ ਵੀਰਾਂ ਦਾ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਟਾਈਮ ਕੱਢਿਆ। ਆਓ ਤੁਹਾਡੀ ਅੱਗੇ ਨੂੰ ਬੇਨਤੀ ਕਰਾਂ, ਦੋ ਮਿੰਟਾਂ 'ਚ ਕਵਿਤਾ ਸਮਾਪਤ ਕਰ ਦਿਓ।
ਗਾਂ ਰਾਡੀ ਗੱਡੀ ਲੈ।
ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਸਾਡੇ ਹਲਕੇ ਦੇ ਹਰਮਨ ਪਿਆਰੇ ਅਕਾਲੀ ਦਲ।
ਸਤਿਕਾਰਯੋਗ ਅੱਜ ਇਸ ਚੋਣ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਤੁਹਾਨੂੰ ਸਮੁੱਚੇ ਨਗਰ ਨਿਵਾਸੀਆਂ ਨੂੰ, ਡੱਲਾ ਨਿਵਾਸੀਆਂ ਨੂੰ ਬੇਨਤੀ ਕਰਨ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਸਭਾ ਲੁਧਿਆਣਾ ਹਲਕੇ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ, ਉਹਨਾਂ ਦੇ ਸਤਿਕਾਰਯੋਗ ਧਰਮ ਪਤਨੀ ਭੈਣ ਜੀ ਨਰਿੰਦਰ ਕੌਰ ਢਿੱਲੋਂ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਮੁੱਖ ਸੇਵਾਦਾਰ, ਜਿਨ੍ਹਾਂ ਨੇ ਬਹੁਤ ਵੱਡਾ ਸਾਡੇ ਨਗਰ ਦੇ ਵਿੱਚ ਵਿਕਾਸ ਕਰਾਇਆ ਆਪ ਦੇ ਐਮਐਲਏ ਸ਼ਿਪ ਦੇ ਵਿੱਚ, ਸ੍ਰੀ ਐਸ ਆਰ ਕਲੇਰ ਸਾਹਿਬ, ਸਾਡੇ ਹਰ ਇੱਕ ਪਰਿਵਾਰ ਦੇ ਦੁੱਖ ਤੇ ਸੁੱਖ ਦੇ ਵਿੱਚ ਆਉਣ ਵਾਲੇ ਬਹੁਤ ਹੀ ਸਤਿਕਾਰਯੋਗ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਪਰਿਵਾਰਾਂ ਦੇ ਵਿੱਚੋਂ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਰਹੇ, ਮੰਤਰੀ ਰਹੇ, ਗਰਚਾ ਪਰਿਵਾਰ, ਬੋਬੀ ਗਰਚਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਨੌਜਵਾਨਾਂ ਦੇ ਆਗੂ, ਹਰ ਨੌਜਵਾਨ ਦੇ ਦੁੱਖ ਦੇ ਸੁੱਖ ਦੇ ਵਿੱਚ ਆਉਣ ਵਾਲਾ ਨੌਜਵਾਨ ਬਿੰਦਰ ਮੰਡੀਲਾ ਜੀ, ਸਾਬਕਾ ਪ੍ਰਧਾਨ ਟਰੱਕ ਯੂਨੀਅਨ, ਬਹੁਤ ਹੀ ਸਤਿਕਾਰਯੋਗ ਮੇਰਾ ਵੀਰ ਸਰਪ੍ਰੀਤ ਕੌਂਕੇ ਜੀ, ਜਸਵੀਰ ਦੇਵਕਾ ਜੀ, ਸਾਡੇ ਨਗਰ ਦੇ ਸਰਪੰਚ ਸਾਹਿਬ ਸਾਬਕਾ ਬਚਿੱਤਰ ਸਿੰਘ ਜੀ, ਬਲਾਕ ਸੰਮਤੀ ਦੇ ਮੈਂਬਰ ਸਰਦਾਰ ਕੇਵਲ ਸਿੰਘ ਜੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਰਦਾਰ ਬਲਦੇਵ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਮੇਰੇ ਬਲਾਕ ਸੰਮਤੀ ਦੇ ਮੈਂਬਰ ਬੁੱਧ ਸਿੰਘ ਜੀ, ਕੇਹਰ ਸਿੰਘ ਜੀ, ਬਲਾਕ ਸੰਮਤੀ ਮੈਂਬਰ, ਸਤਿਕਾਰਯੋਗ ਸਾਰੇ ਸਾਬਕਾ ਮੈਂਬਰ ਸਾਹਿਬਾਨ, ਮੌਜੂਦਾ ਮੈਂਬਰ ਸਾਹਿਬਾਨ, ਸਰਦਾਰ ਅਮਨਦੀਪ ਸਿੰਘ ਤੇ ਪਰਿਵਾਰ ਸਿੰਘ, ਅਮਨਦੀਪ ਸਿੰਘ ਤੇ ਤਾਂ ਬਹੁਤ ਸਤਿਕਾਰਯੋਗ ਮੇਰੇ ਰਿਸ਼ਤੇਦਾਰ ਆ ਭੈਣ ਜੀ ਢਿੱਲੋਂ ਸਾਹਿਬ। ਮੈਂ ਸਮੁੱਚੇ ਨਗਰ ਨਿਵਾਸੀਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਸਮੁੱਚੀ ਪ੍ਰਬੰਧਕ ਕਮੇਟੀ, ਹੋਰ ਜਿੰਨੀਆਂ ਵੀ ਸੰਗਤਾਂ, ਮੋਹਤਬਾਰ ਬੰਦੇ, ਸਾਡੇ ਨਗਰ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ, ਮਾਤਾਵਾਂ, ਜੋ ਅੱਜ ਦੇ ਸੱਦੇ ਦੇ ਮੇਰੇ ਵੱਡੀ ਗਿਣਤੀ ਵਿੱਚ ਆਏ ਨੌਜਵਾਨ ਵੀਰ, ਪੱਤਰਕਾਰ ਵੀਰ, ਮੈਂ ਜਿੰਨੇ ਵੀ ਸਤਿਕਾਰਯੋਗ ਮੇਰੀਆਂ ਭੈਣਾਂ ਨਾਲ ਆਈਆਂ ਬਾਹਰੋਂ, ਮੈਂ ਸਾਰੀ ਸੰਗਤ ਨੂੰ ਅੱਜ ਦੇ ਚੋਣ ਜਲਸੇ ਵਿੱਚ ਪਹੁੰਚਿਆ, ਹਰ ਇੱਕ ਜਿੰਨੇ ਵੀ ਤੁਸੀਂ ਇੱਥੇ ਆਏ ਆ, ਸਾਰੇ ਬੜੇ ਸਤਿਕਾਰਯੋਗ ਆ। ਮੈਂ ਸਾਰਿਆਂ ਨੂੰ ਪਹਿਲਾਂ ਸਭ ਤੋਂ ਗੁਰੂ ਵੱਲੋਂ ਬਖਸ਼ੀ ਫਤਿਹ ਬੜੇ ਆਦਰ ਤੇ ਸਤਿਕਾਰ ਦੇ ਨਾਲ ਬੁਲਾਉਣਾ। ਸਭ ਨੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ ਮੁੰਡੇ ਮਾਰ ਰਹੇ ਆ। ਸੋ ਇਹ ਲੋਕਾਂ ਨੇ ਕਿੰਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਗਏ ਲੋਕਾਂ ਦੇ। ਸੋ ਨਾਲ ਸਾਡੇ ਕਿਸਾਨਾਂ ਨੂੰ ਉਹ ਕਾਂਗਰਸ ਨੇ, ਜਿਸ ਕਾਂਗਰਸ ਨੂੰ ਅਸੀਂ ਦੇਖਣਾ ਨਹੀਂ ਚਾਹੁੰਦੇ ਸੀ, ਇੱਕ ਜੂਨ ਨੂੰ ਵੋਟਾਂ ਪੈਣੀਆਂ ਵੀਰੋ, ਇੱਕ ਜੂਨ ਨੂੰ ਦਰਬਾਰ ਸਾਹਿਬ ਤੇ ਹਮਲਾ ਕੀਤੇ ਸੀ ਇਸ ਕਾਂਗਰਸ ਨੇ, ਚਾਲੀ ਸਾਲ ਹੋ ਗਏ, ਪਰ ਇਹਨਾਂ ਨੇ ਸਾਡੇ ਨਾਲ ਝੂਠੇ ਲਾਰੇ ਲਾ ਕੇ ਕਿ ਅਸੀਂ ਤੁਹਾਡੇ ਕਰਜ਼ੇ ਮਾਫ ਕਰ ਦਿਆਂਗੇ, ਅਸੀਂ ਗਰੀਬ ਲੋਕਾਂ ਨੂੰ ਬਾਦਲ ਸਾਹਿਬ ਦਾ ਕਣਕ ਆਟਾ ਹੀ ਦਿੰਦੇ ਆ, ਅਸੀਂ ਖੰਡ ਘਿਓ ਚਾਹ ਦੇਵਾਂਗੇ। ਸੋ ਦਿੱਤਾ ਕੀ? ਆਟਾ ਕਣਕ ਆ ਜਿਹੜੀ ਉਹ ਜਿਹੜੀ ਤੀਹ ਸੱਠ ਕਿਲੋ ਮਿਲਦੀ ਤੀਹ ਕਿਲੋ ਤੇ ਆ ਗਈ, ਤੇ ਨਾਲ ਜਿਹੜੀ ਦਾਲ ਮਿਲਦੀ ਸੀ ਉਹ ਵੀ ਕੱਟ ਦਿੱਤੀ। ਖੰਡ ਘਿਓ ਦਾ ਦੇਣਾ ਕੀ ਸੀ? ਤੇ ਆ ਗੱਪੀਆਂ ਨੇ ਜਿਹੜੇ ਕਹਿੰਦੇ ਸੀ ਕਿ ਅਸੀਂ ਘਰ ਘਰ ਰਾਸ਼ਨ ਦੇਵਾਂਗੇ, ਪੰਜ ਪੰਜ ਕਿਲੋ ਆਟਾ ਦੇਣਾ ਸ਼ੁਰੂ ਕਰਤਾ ਜਿਹੜਾ ਖਾਣ ਦੇ ਕਾਬਲ ਹੋਊਗਾ। ਸੋ ਵੀਰੋ ਬੇਨਤੀ ਆ ਕਿ ਵੋਟਾਂ ਤਾਂ ਪੈਂਦੀਆਂ ਰਹਿਣਗੀਆਂ, ਪਰ ਵੋਟਾਂ ਸਾਨੂੰ ਬੜੀ ਸੋਚ ਸਮਝ ਕੇ ਪਾਉਣੀਆਂ ਚਾਹੀਦੀਆਂ। ਉਹ ਕਾਂਗਰਸ ਜਿਹਨੇ ਅਕਾਲ ਤਖਤ ਸਾਹਿਬ ਨੂੰ ਇੱਕ ਜੂਨ ਨੂੰ ਢਾਇਆ, ਕਿ ਅਸੀਂ ਉਸ ਕਾਂਗਰਸ ਨੂੰ ਇੱਕ ਜੂਨ ਨੂੰ ਵੋਟ ਪਾਵਾਂਗੇ? ਖਾਸ ਕਰਕੇ ਜਿਹੜਾ ਰਾਜਾ ਵੜਿੰਗ, ਬਹੁਤ ਸਾਰੇ ਨੌਜਵਾਨਾਂ ਨੇ ਸੋਸ਼ਲ ਮੀਡੀਆ ਦੇਖਿਆ ਹੋਣਾ, ਇਹ ਕਹਿੰਦਾ ਕਿ ਇੰਦਰਾ ਗਾਂਧੀ ਮੇਰੀ ਮਾਂ ਵਾ, ਟੀ-ਸ਼ਰਟ ਦੇ ਉੱਤੇ ਇੰਦਰਾ ਗਾਂਧੀ ਫੋਟੋ ਲਾ ਕੇ ਰੱਖਦਾ। ਇਹਦਾ ਮਤਲਬ ਉਸ ਪਰਿਵਾਰ ਦਾ ਸਭ ਤੋਂ ਨੇੜਲਾ ਬੰਦਾ ਇੰਦਰਾ ਗਾਂਧੀ ਦੇ ਪਰਿਵਾਰ ਦਾ, ਤੇ ਅਸੀਂ ਇਸ ਬੰਦੇ ਨੂੰ ਵੋਟ ਪਾਵਾਂਗੇ? ਠੀਕ ਆ, ਕਿਸੇ ਦਾ ਮੇਰੇ ਨਾਲ ਗੁੱਸਾ ਹੋ ਸਕਦਾ, ਕਿਸੇ ਦਾ ਹੋ ਸਾਡੇ ਵਰਕਰ ਨਾਲ ਗੁੱਸਾ ਹੋ ਸਕਦਾ। ਵੀਰੋ ਅਸੀਂ ਅਕਾਲ ਤਖਤ ਸਾਹਿਬ ਦੇ ਸ਼ਹੀਦਾਂ ਨੂੰ ਚੇਤੇ ਰੱਖੀਏ, ਅਸੀਂ ਉਹਨਾਂ ਦੇ ਸ਼ਹੀਦਾਂ ਨੇ ਜਿਨ੍ਹਾਂ ਨੇ ਸ਼ਹੀਦ ਕੀਤਾ ਅਕਾਲ ਤਖਤ ਸਾਹਿਬ ਤੋਂ ਆਇਆ, ਅਸੀਂ ਉਸ ਕਾਂਗਰਸ ਨੂੰ ਮੂੰਹ ਨਾ ਲਾਈਏ। ਇਹ ਸਾਡੇ ਬਲਾਕ ਸਾਹਿਬ ਦੇ ਮੈਂਬਰ ਆ ਜੀ, ਆਓ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਡੱਲਾ ਪਿੰਡ ਦੇ ਸਾਰੇ ਵਾਸੀਆਂ ਨੂੰ ਔਰ ਮੇਰੇ ਵੱਡੇ ਵੀਰ ਕਲੇਰ ਵੀਰ ਜੀ ਨੂੰ ਔਰ ਹਰਚੰਦ ਸਿੰਘ ਡੱਲਾ ਵੀਰ ਜੀ ਸਾਡੇ ਨਾਲ ਆਏ, ਸਾਡੇ ਬੋਬੀ ਵੀਰ ਜੀ ਔਰ ਹੋਰ ਵੀ ਸਾਰੇ ਜਿਹੜੇ ਬੈਠੇ ਆ, ਮੈਂ ਸਾਰਿਆਂ ਦੇ ਨਾਂ ਤਾਂ ਨਹੀਂ ਜਾਣਦੀ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਕਰ ਲਓ।
ਜਿਵੇਂ ਮੇਥੋਂ ਪਹਿਲਾਂ ਤੁਹਾਨੂੰ ਦੱਸ ਹੀ ਚੁੱਕੇ ਆ ਵੀਰ ਜੀ ਹੁਣੀ ਕਿ ਆਪਾਂ ਐਮਪੀ ਦੀ ਇਲੈਕਸ਼ਨ ਦੀ ਚੋਣ ਆ ਰਹੀ ਆ ਤੇ ਉਹਦੇ ਕਰਕੇ ਆਪਾਂ ਇਕੱਠੇ ਹੋਏ ਆ। ਸੋ ਕਾਫੀ ਟਾਈਮ ਤੁਹਾਨੂੰ ਇੰਤਜ਼ਾਰ ਵੀ ਕਰਨਾ ਪਿਆ, ਉਹਦੇ ਲਈ ਮਾਫੀ ਚਾਹੁੰਦੀ ਆ ਕਿਉਂਕਿ ਲੁਧਿਆਣੇ ਤੋਂ ਆਉਣਾ ਸੀ, ਥੋੜਾ ਰਸਤੇ 'ਚ ਵੀ ਟਾਈਮ ਲੱਗ ਜਾਂਦਾ। ਸੋ ਤੁਸੀਂ ਗਰਮੀ 'ਚ ਬੈਠੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਦੋ ਚਾਰ ਕੁ ਗੱਲਾਂ ਹੀ ਕਹਿਣੀਆਂ, ਬਾਕੀ ਤੁਹਾਨੂੰ ਵੀਰ ਜੀ ਉਹਨਾਂ ਨੇ ਦੱਸ ਹੀ ਦਿੱਤੀਆਂ। ਬਾਕੀ ਤੁਸੀਂ ਆਪ ਸਾਰੇ ਹੁਣ ਜਾਣੂ ਹੋ, ਮੀਡੀਆ ਤੇ ਦੇਖਦੇ ਹੋ, ਟੀਵੀ ਤੇ ਸਾਰਾ ਕੁਝ, ਸੋਸ਼ਲ ਮੀਡੀਆ ਤੇ ਸਾਰਾ ਕੁਝ ਪਤਾ ਲੱਗ ਰਿਹਾ ਵੀ ਕਿਹੜੀਆਂ ਸਰਕਾਰਾਂ ਕੀ ਕਰ ਰਹੀਆਂ। ਸੋ ਆਪਾਂ ਨੂੰ ਲੋੜ ਆ ਹੁਣ ਸਾਡੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੀ, ਕਿਉਂਕਿ ਇਹਨਾਂ ਦੋਨਾਂ ਸਰਕਾਰਾਂ ਨੇ ਇਹਨਾਂ ਭੰਡੀ ਪ੍ਰਚਾਰ ਕੀਤਾ ਔਰ ਸਾਡੀ ਪਾਰਟੀ ਨੂੰ ਥੱਲੇ ਲਾਤਾ।
ਔਰ ਸਾਡਾ ਪੰਜਾਬ ਵੀ ਉਹਨਾਂ ਪਿੱਛੇ ਚਲੇ ਗਿਆ। ਸਾਢੇ ਸੱਤ ਸਾਲਾਂ 'ਚ ਜਿਹੜਾ ਜਿੰਨਾ ਪਿੱਛੇ ਚਲੇ ਗਿਆ, ਉਹਨੂੰ ਸਾਨੂੰ ਹੁਣ ਦੁਬਾਰਾ ਰੱਬ ਦੀ ਲੀਹ ਤੇ ਲੈ ਕੇ ਆਉਣ ਨੂੰ ਸਾਡੇ ਵਿਕਾਸ ਦੇ ਕਾਰਨ, ਸਾਡੇ ਨੌਜਵਾਨਾਂ ਲਈ ਰੋਜ਼ਗਾਰ ਔਰ ਪੰਜਾਬ ਦੀ ਤਰੱਕੀ ਔਰ ਪੰਜਾਬੀਆਂ ਦੀ ਤਰੱਕੀ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਪਊਗਾ ਔਰ ਤੁਹਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਪਊਗਾ, ਕਿਉਂਕਿ ਆਪਾਂ ਚੱਲਦੇ ਕਾਰ 'ਚ ਜਦੋਂ ਰੋਕ ਦਿੰਦੇ ਆ, ਪਹਿਲਾਂ ਦਸ ਸਾਲ ਆਪਣੀ ਸਰਕਾਰ ਰਹੀ, ਬਹੁਤ ਕੰਮ ਹੋਏ, ਤੁਸੀਂ ਦੇਖਿਆ ਹੀ ਆ, ਕਿਉਂਕਿ ਜ਼ਿਆਦਾ ਪਿੱਛੇ ਜਾਣ ਦੀ ਲੋੜ ਨਹੀਂ। ਪਿੱਛੇ ਵੀ ਤੁਹਾਨੂੰ ਪਤਾ ਜੋ ਵੀ ਕੀਤਾ ਸ਼੍ਰੋਮਣੀ ਅਕਾਲੀ ਦਲ ਔਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕੀਤਾ, ਔਰ ਉਸ ਤੋਂ ਬਿਨਾਂ ਕਾਂਗਰਸ ਨੇ ਜਿੰਨੀ ਵਾਰੀ ਵੀ ਸਰਕਾਰ ਆਈ, ਉਹ ਆਪਦੀ ਕੋਈ ਇੱਕ ਪ੍ਰਾਪਤੀ ਨਹੀਂ ਗਿਣਾ ਸਕਦੇ। ਜੋ ਸਕੀਮਾਂ ਚਲਾਈਆਂ, ਜੋ ਸਕੂਲ, ਕਾਲਜ, ਯੂਨੀਵਰਸਿਟੀਆਂ ਬਣਾਈਆਂ, ਹਸਪੀਟਲ ਬਣਾਏ, ਉਹ ਸਭ ਬਾਦਲ ਸਾਹਿਬ ਦੀ ਦੇਣ ਆ। ਔਰ ਆਪਣੀ ਉਹ ਮੇਨ ਪਾਰਟੀ ਆ, ਸਭ ਦੀ ਸਾਂਝੀ ਪਾਰਟੀ ਆ, ਸਾਰੇ ਨੂੰ ਨਾਲ ਲੈ ਕੇ ਹਰੇਕ ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਸਭ ਨੂੰ ਬਰਾਬਰ ਲੈ ਕੇ ਚੱਲਦੀ ਆ। ਸੋ ਆਪਾਂ ਸਾਰੇ ਰਲ ਮਿਲ ਕੇ ਜਿਹੜੇ ਪਿੱਛੇ ਲੰਘ ਗਿਆ ਸਾਢੇ ਸੱਤ ਸਾਲ ਦਾ ਟਮਾ ਸਮਾਂ, ਉਹਨੂੰ ਛੱਡ ਕੇ ਹੁਣ ਆਪਾਂ ਰਲ ਮਿਲ ਕੇ ਸਾਰੇ ਆਪਾਂ ਦੁਬਾਰਾ ਆਪਣੀ ਅਕਾਲੀ ਦਲ ਨੂੰ, ਕਿਉਂਕਿ ਸਾਡੀ ਪੰਜਾਬ ਦੀ ਪਾਰਟੀ ਉਹੀ ਆ। ਜੇ ਸਾਡੀ ਪੰਜਾਬ ਦੀ ਪਾਰਟੀ ਸਟਰੋਂਗ ਹੋਊਗੀ ਤਾਂ ਹੀ ਅਸੀਂ ਸੈਂਟਰ 'ਚ ਜਾ ਕੇ ਆਪਦੇ ਪੰਜਾਬ, ਆਪਦੇ ਕਿਸਾਨਾਂ ਲਈ ਔਰ ਆਪਦੇ ਭਾਈਚਾਰੇ ਲਈ ਕੋਈ ਆਵਾਜ਼ ਉਠਾ ਸਕਦੇ ਹਾਂ। ਸੋ ਇਹਨਾਂ ਨੇ ਪੰਜਾਬ ਨੂੰ ਲੁੱਟਣ ਕਰਕੇ ਦੂਜੀਆਂ ਪਾਰਟੀਆਂ ਨੇ ਬਹੁਤ ਆਪਣੇ ਲੋਕਾਂ ਨੂੰ ਗੁੰਮਰਾਹ ਕੀਤਾ, ਝੂਠੇ ਲਾਰੇ ਲਾਏ, ਝੂਠੀਆਂ ਸਕੀਮਾਂ ਦੇ ਲਾਰੇ ਲਾਏ, ਜੋ ਅੱਜ ਤੱਕ ਪੂਰੀਆਂ ਨਹੀਂ ਹੋਈਆਂ। ਔਰ ਜੋ ਬਾਦਲ ਸਾਹਿਬ ਨੇ ਸਕੀਮਾਂ ਦਿੱਤੀਆਂ ਸੀ, ਉਹਨਾਂ ਨੇ ਹਰ ਹਾਲਤ 'ਚ ਪੂਰੀਆਂ ਕੀਤੀਆਂ। ਆਪਣੇ ਕਿਸਾਨਾਂ ਲਈ ਮੰਡੀਆਂ ਬਣਾਈਆਂ ਔਰ ਬਿਜਲੀ ਫ੍ਰੀ ਕੀਤੀ, ਵਿਧਵਾ ਬੁਢਾਪਾ ਪੈਨਸ਼ਨਾਂ, ਸਕੂਲ ਲਈ ਪੜ੍ਹਾਈ ਫ੍ਰੀ ਕੀਤੀ, ਆਟਾ ਦਾਲ ਸਕੀਮ, ਕਿਉਂਕਿ ਉਹ ਜਾਣਦੇ ਸੀ ਮੇਰੇ ਪਿੰਡਾਂ 'ਚ ਔਰ ਸ਼ਹਿਰਾਂ 'ਚ ਕੁਝ ਪਰਿਵਾਰ ਇਹੋ ਜਿਹੇ ਆ ਜਿਹੜੇ ਬਹੁਤ ਗਰੀਬੀ ਰੇਖਾ 'ਚ ਆਪਣੀ ਮਿਹਨਤ ਨਾਲ ਆਪਦਾ ਘਰ ਪਾਲਦੇ ਆ। ਸੋ ਉਹਨਾਂ ਦੀ ਹੈਲਪ ਲਈ ਉਹਨਾਂ ਨੇ ਸਕੀਮਾਂ ਚਲਾਈਆਂ। ਔਰ ਮੈਂ ਇੱਕ ਸੁਣਿਆ ਹੋਰ ਵੀ ਜਿਹੜੀ ਆਪਣੇ ਸਤਾਨਵੇਂ 'ਚ ਬਾਦਲ ਸਾਹਿਬ ਨੇ ਸਕੀਮ ਚਲਾਈ ਆ ਤੇ ਆਹ ਦੂਜੀਆਂ ਲੜਕੀਆਂ ਦੇ ਲਈ ਸ਼ਗਨ ਸਕੀਮਾਂ ਚਲਾਈਆਂ, ਜਿਹੜੀਆਂ ਸਕੀਮਾਂ ਉਹਨਾਂ ਦਾ ਸਿਹਰਾ ਵੀ ਆਪਣੇ ਸਿਰ ਲੈ ਰਹੇ ਆ। ਮੈਂ ਉਹਨਾਂ ਦੇ ਬਿਆਨ ਸੁਣੇ ਤਾਂ ਕਹਿੰਦੇ ਜੀ ਸਾਡੀ ਕਾਂਗਰਸ ਸਰਕਾਰ ਨੇ ਸਕੀਮਾਂ ਚਲਾਈਆਂ, ਜਦ ਕਿ ਉੱਨੀ ਸੌ ਸਤਾਨਵੇਂ 'ਚ ਆਪਣੀ ਅਕਾਲੀ ਦਲ ਸਰਕਾਰ ਸਮੇਂ ਸਕੀਮਾਂ ਸ਼ੁਰੂ ਹੋਈਆਂ। ਔਰ ਬਾਦਲ ਸਾਹਿਬ ਜੋ ਕਹਿੰਦੇ ਸੀ ਆਪਦੀ ਪਹਿਲੀ ਟਰਮ 'ਚ, ਪਹਿਲੇ ਸੈਸ਼ਨ 'ਚ ਪੂਰਾ ਕਰਦੇ ਸੀ। ਚਲੋ ਹੁਣ ਕੁਝ ਸਮਾਂ ਆਪਾਂ ਗੁੰਮਰਾਹ ਹੋ ਕੇ ਪਿੱਛੇ ਚਲੇ ਗਏ ਹਾਂ, ਕਿਉਂਕਿ ਸਾਡੀ ਕੌਮ ਨੂੰ ਇਹਨਾਂ ਨੇ ਔਰ ਸਾਡੀ ਪਾਰਟੀ ਨੂੰ ਬਦਨਾਮ ਕਰਨ ਲਈ ਬਹੁਤ ਝੂਠੀਆਂ ਗੱਲਾਂ ਕੀਤੀਆਂ, ਜਿਹੜੀਆਂ ਕਿ ਅੱਜ ਸਭ ਨੂੰ ਸਮਝ ਆ ਗਈਆਂ ਕਿ ਸਾਡਾ ਆਪਣਾ ਬੰਦਾ ਆਪਦੀ ਪਾਰਟੀ ਔਰ ਆਪਦੇ ਧਰਮ ਦਾ ਕਦੇ ਵੀ ਮਾੜਾ ਨਹੀਂ ਕਰ ਸਕਦਾ। ਔਰ ਦੂਜੀ ਗੱਲ ਮੈਂ ਢਿੱਲੋਂ ਸਾਹਿਬ ਬਾਰੇ ਕਹਿਣਾ ਚਾਹੂੰਗੀ ਕਿ ਉਹ ਵੀ ਤੁਹਾਡੇ ਵਿੱਚੋਂ ਹੀ ਉੱਠੇ ਆ ਔਰ ਧਾਰਮਿਕ ਆ, ਗੁਰੂ ਨੂੰ ਮੰਨਣ ਵਾਲੇ ਆ, ਔਰ ਜਿੰਨਾ ਕਹਿੰਦੇ ਆ ਓਨਾ ਜ਼ਰੂਰ ਕਰਦੇ ਆ, ਔਰ ਹਰੇਕ ਨਾਲ ਧਾਰਮਿਕ ਸਾਂਝ ਆ ਉਹਨਾਂ ਦੀ। ਤੁਹਾਡਾ ਜੇ ਕੋਈ ਰਿਸ਼ਤੇਦਾਰੀ ਵਗੈਰਾ ਲੁਧਿਆਣੇ 'ਚ ਹੋਵੇ, ਜਾਂ ਕੋਈ ਜਾਣਕਾਰ ਹੋਵੇ, ਦੋਸਤ ਮਿੱਤਰ, ਉਹਨਾਂ ਤੋਂ ਢਿੱਲੋਂ ਸਾਹਿਬ ਬਾਰੇ ਤੁਸੀਂ ਪੁੱਛ ਸਕਦੇ ਹੋ ਔਰ ਜੋ ਕਹਿਣਗੇ ਜ਼ਰੂਰ ਕਰਨਗੇ। ਔਰ ਤੁਹਾਡੇ ਦੁੱਖ ਸੁੱਖ ਵਿੱਚ, ਜਿਵੇਂ ਸ਼ਹਿਰ 'ਚ ਉੱਥੇ ਸਾਂਝ ਰਹਿੰਦੀ ਹੈ ਉਹਨਾਂ ਦੀ, ਹਮੇਸ਼ਾ ਪਹੁੰਚਦੇ ਆ। ਸਾਢੇ ਸੱਤ ਸਾਲ ਤੋਂ ਉਹ ਮੈਂਬਰ ਨਹੀਂ ਵੀ ਸੀ ਆਪਣੀ ਪੋਲਿਟਿਕਸ 'ਚ ਐਕਟਿਵ, ਫਿਰ ਵੀ ਰਹੇ ਹੁੰਦਾ ਹੀ। ਹਰੇਕ ਦੇ ਘਰ 'ਚ ਪਹੁੰਚ ਕੀਤੀ, ਹਰੇਕ ਮੈਂਬਰ ਦਾ ਉਹਨਾਂ ਨੂੰ ਇਕੱਲੇ ਇਕੱਲੇ ਦਾ ਪਤਾ ਵਾ। ਸੋ ਦੂਜਾ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਮੈਂ ਜਦੋਂ ਚੁਰਾਸੀ ਹੋਈ, ਮੈਂ ਬਹੁਤ ਛੋਟੀ ਸੀ ਉਦੋਂ, ਤੇ ਉਦੋਂ ਇੰਨਾ ਜ਼ਿਆਦਾ ਪਤਾ ਨਹੀਂ ਸੀ। ਜਦ ਸਾਨੂੰ ਪਤਾ ਲੱਗਿਆ ਵੀ ਕਾਂਗਰਸ ਨੇ ਅਟੈਕ ਕੀਤਾ ਸਾਡੇ ਦਰਬਾਰ ਸਾਹਿਬ ਤੇ, ਉਸ ਤੋਂ ਬਾਅਦ ਅਸੀਂ ਸੋਚਣਾ ਵੀ ਜੇ ਕਾਂਗਰਸ ਇੰਨੀ ਮਾੜੀ ਆ ਤਾਂ ਫਿਰ ਸਾਡੇ ਪਿੰਡਾਂ ਦੇ ਲੋਕ ਕਿਉਂ ਜੁੜੇ ਉਹਨਾਂ ਨਾਲ? ਪਰ ਅੱਜ ਵੀ ਉਹੀ ਹਾਲਾਤ ਆ। ਗਲਤੀਆਂ ਸਾਡੀਆਂ ਵਾ। ਜਦੋਂ ਅਸੀਂ ਇਹਨਾਂ ਸਰਕਾਰਾਂ ਨੂੰ ਦੁਬਾਰਾ ਦੁਬਾਰਾ ਲਿਆ ਕੇ ਤਾਜ ਤੇ ਬਿਠਾਉਂਦੇ ਆ, ਤਾਂ ਫਿਰ ਅਸੀਂ ਆਪਦੇ ਭਾਈਚਾਰੇ ਨਾਲ ਕਿੱਥੇ ਖੜੇ ਆ? ਜਦ ਕਿ ਹਰੇਕ ਇਹੀ ਸੋਚਣਾ ਚਾਹੀਦਾ ਆਪਾਂ ਨੂੰ ਵੀ ਇਹ ਕਰੀਏ, ਨਾ ਸਾਡੇ ਸਕੇ ਹੋਏ ਆ ਔਰ ਨਾ ਹੀ ਹੋਣਾ। ਕਾਂਗਰਸ ਦੇ ਤੁਸੀਂ ਦੇਖਦੇ ਹੋ, ਬੀਜੇਪੀ ਦਾ ਤਾਂ ਹਾਲਾਤ ਤੁਹਾਡੇ ਸਾਹਮਣੇ ਹੀ ਆ ਵੀ ਆਪਾਂ ਨੂੰ ਦਿੱਲੀ ਤੱਕ ਪਹੁੰਚ ਨਹੀਂ ਕਰਨ ਦਿੰਦੇ, ਔਰ ਝਾੜੂ ਵਾਲੇ ਵੀ ਇਹਨਾਂ ਨਾਲ ਰਲੇ ਮਿਲੇ ਆ। ਔਰ ਤਿੰਨੋਂ ਪਾਰਟੀਆਂ ਜਿਹੜੀਆਂ ਇਹ ਦਿੱਲੀ ਤੋਂ ਚੱਲਦੀਆਂ। ਦਿੱਲੀ ਇਹਨਾਂ ਨੇ ਆਉਣਾ, ਵੋਟਾਂ ਲੈਣੀਆਂ, ਝੂਠੇ ਲਾਰੇ ਲਾਉਣੇ ਆ ਤੁਹਾਨੂੰ ਔਰ ਦਿੱਲੀ ਚਲੇ ਜਾਣਾ। ਫਿਰ ਉੱਥੋਂ ਹੀ ਇਹਨਾਂ ਨੇ ਆਪਣੀਆਂ ਮਰਜ਼ੀਆਂ ਕਰਨੀਆਂ, ਕਿਉਂਕਿ ਪੰਜਾਬ ਦੀ ਜ਼ਿਆਦਾ ਲੋੜ ਨਹੀਂ ਇਹਨਾਂ ਨੂੰ। ਪੰਜਾਬ ਦੀਆਂ ਸਿਰਫ ਤੇਰਾਂ ਸੀਟਾਂ ਵਾ। ਇਹਨਾਂ ਦੀ ਸਰਕਾਰ ਤਾਂ ਦੂਜੀਆਂ ਸਟੇਟਾਂ 'ਚ ਬਣ ਜਾਣੀ ਹੈ, ਪੰਜਾਬ ਨਾਲ ਕੋਈ ਬਾਹਲਾ ਫਰਕ ਨਹੀਂ ਪੈਣਾ। ਪਰ ਪੰਜਾਬ ਦੀ ਸਾਡੀ ਆਵਾਜ਼ ਉਠਾਉਣ ਲਈ ਸਾਨੂੰ ਆਪਣਾ ਮੈਂਬਰ ਪਾਰਲੀਮੈਂਟ ਚਾਹੀਦੇ ਆ, ਤੇ ਉਹਨਾਂ ਨੂੰ ਜਿਤਾਉਣ ਲਈ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਸਾਰੇ ਹੋਰ ਵੀ ਪਿੰਡਾਂ 'ਚ, ਇਕੱਲੇ ਲੁਧਿਆਣੇ 'ਚ ਨਹੀਂ, ਹੋਰ ਵੀ ਆਪਣੇ ਪੂਰੇ ਪੰਜਾਬ 'ਚ ਆਪਣੇ ਅਕਾਲੀ ਦਲ ਦੇ ਨੁਮਾਇੰਦੇ ਐਮਪੀ ਚੁਣੋ, ਜੋ ਸਾਡੀ ਆਵਾਜ਼ ਸੈਂਟਰ ਤੱਕ ਚੁੱਕ ਸਕਣ, ਸਾਡੇ ਮੁੱਦਿਆਂ ਨੂੰ ਰੱਖ ਸਕਣ। ਸੋ ਇਹਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰਾ ਭਾਈਚਾਰਾ, ਆਪਣਾ ਪਰਿਵਾਰ ਆ, ਆਪਾਂ ਅਕਾਲੀ ਦਲ ਦਾ ਪਰਿਵਾਰ ਆ, ਸਾਰੇ ਸਾਰੇ ਰਲ ਮਿਲ ਕੇ ਆਪਾਂ ਹੰਭਲਾ ਮਾਰੀਏ ਕਿ ਆਪਣੀ ਪਾਰਟੀ ਨੂੰ ਸਟਰੋਂਗ ਕਰੀਏ, ਕਿਉਂਕਿ ਇਹਨਾਂ ਨੇ ਹੁਣ ਫੇਰ ਝੂਠ ਫੈਲਾ ਰਿਹਾ। ਪਹਿਲਾਂ ਬੀਬੀਆਂ ਨੂੰ ਹਜ਼ਾਰ ਦਾ ਲਾਰਾ ਲਾਇਆ ਸੀ ਔਰ ਹੁਣ ਕਾਂਗਰਸ ਵਾਲਿਆਂ ਦੇ ਬੋਰਡਾਂ ਤੇ ਲੱਗਿਆ ਵੀ ਲੱਖ ਲੱਖ ਰੁਪਈਆ ਮਹੀਨਾ ਦੇਣਗੇ ਬੀਬੀਆਂ ਨੂੰ। ਤੁਸੀਂ ਆਪ ਸੋਚੋ ਵੀ ਜਿਹੜੇ ਹਜ਼ਾਰ ਨਹੀਂ ਦੇ ਸਕੇ ਇੱਕ ਸਰਕਾਰ ਦੇ, ਲੱਖ ਕਿਹਨੇ ਦੇਣਾ? ਔਰ ਅੱਜ ਮੋਦੀ ਸਾਹਿਬ ਦਾ ਬਿਆਨ ਵੀ ਦੇਖ ਲੱਗਿਆ ਹੋਇਆ ਬੋਰਡ, ਲੱਖਪਤੀ ਦੀਦੀ ਯੋਜਨਾ, ਵੀ ਦੀਦੀਆਂ ਨੂੰ ਲੱਖਪਤੀ ਬਣਾ ਦੇਣਾ। ਸੋ ਇਹਨਾਂ ਦੇ ਝੂਠੇ ਜੁਮਲੇ ਆ, ਕਿਉਂਕਿ ਜਿੰਨੀ ਦਸ ਸਾਲ ਤੋਂ ਇਹਨਾਂ ਦੀ ਸਰਕਾਰ ਚੱਲੀ ਆਉਂਦੀ ਆ, ਅੱਜ ਤੱਕ ਤਾਂ ਇਹਨਾਂ ਨੇ ਕਿਸੇ ਲਈ ਕੁਝ ਕੀਤਾ ਨਹੀਂ। ਸਿਰਫ ਗੱਲਾਂ ਮਾਰ ਕੇ, ਆਪਣੀਆਂ ਸੁਣਾ ਕੇ, ਝੂਠੀਆਂ ਗੱਲਾਂ ਤੇ ਵਾਪਸ ਚਲੇ ਜਾਂਦੇ ਆ। ਕਈ ਵਾਰੀ ਤੇ ਆਪਾਂ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ, ਜਿਵੇਂ ਪਹਿਲਾਂ ਭਗਵੰਤ ਮਾਨ ਦੇ ਝੂਠੇ ਲਾਰਿਆਂ 'ਚ ਆ ਗਏ। ਉਹ ਬੰਦਾ ਕੋਈ ਕਾਬਲ ਨਹੀਂ ਸੀ ਸੀਐਮ ਬਣਾਉਣ ਦੇ। ਚਲੋ ਇਹ ਪਾਰਟੀ ਸੀਗੀ, ਨਵੀਂ ਪਾਰਟੀ ਉੱਠੀ ਸੀ, ਪਰ ਆਪਾਂ ਸਾਰਿਆਂ ਨੂੰ ਦੇਖਣਾ ਚਾਹੀਦਾ ਸੀ ਵੀ ਜਿਹੜਾ ਪਾਰਟੀ ਦਾ ਸੀਐਮ ਬਣਨਾ ਵਾ, ਸਾਡਾ ਪੰਜਾਬ ਦਾ ਮੁੱਖ ਮੰਤਰੀ ਬਣਨਾ, ਵੀ ਉਹਦੇ ਕਿਹੋ ਜਿਹਾ ਹੋਣਾ ਚਾਹੀਦਾ, ਸਿੰਸੀਅਰ ਬੰਦਾ ਹੋਣਾ ਚਾਹੀਦਾ, ਨਾ ਕਿ ਸ਼ਰਾਬੀ ਕਬਾਬੀ, ਕਿਉਂਕਿ ਸਭ ਨੂੰ ਪਤਾ ਸੀ। ਪਤਾ ਨਹੀਂ ਫੇਰ ਵੀ ਕਿਵੇਂ ਭੁਲੇਖੇ 'ਚ। ਬਾਕੀ ਚਲੋ ਸਮਾਂ ਹੁੰਦਾ ਵਾ ਬਦਲਾਅ ਆ ਗਈ ਕਿ ਅਸੀਂ ਆਪਣੀ ਕੌਮ, ਆਪਣੀ ਅਕਾਲੀ।
ਸਾਡੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਉਹਨਾਂ ਦੇ ਧਰਮ ਪਤਨੀ ਬੀਬੀ ਨਿੰਦਰਜੀਤ ਕੌਰ ਢਿੱਲੋਂ ਜੀ, ਬੋਬੀ ਗਰਚਾ ਜੀ, ਬਿੰਦਰ ਬਰੀਲਾ ਜੀ ਤੇ ਸਰਪ੍ਰੀਤ ਕੌਂਕੇ ਜੀ, ਸਭ ਸਤਿਕਾਰਯੋਗ ਜਿੰਨੇ ਵੀ ਬੈਠੇ ਹੋ, ਮੇਰੀਓ ਭੈਣੋ, ਭਰਾਓ, ਨੌਜਵਾਨੋ, ਬਜ਼ੁਰਗੋ, ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਆਪਾਂ ਤਾਂ ਢਿੱਲੋਂ ਸਾਹਿਬ ਦੀ ਫਤਿਹ ਕਰਨੀ ਆ, ਇਲੈਕਸ਼ਨ ਜਿੱਤਣਾ ਏਦਾਂ ਗੱਲ ਨਹੀਂ ਬਣਨੀ। ਗੱਜ ਵੱਜ ਕੇ ਫਤਿਹ ਲਵਾ ਬਈ, ਹੱਥ ਖੜੇ ਕਰਕੇ ਗੱਜ ਵੱਜ ਕੇ ਬੋਲੇ ਸੋ ਨਿਹਾਲ। ਜਿੱਤ ਗਏ, ਗੱਲ ਬਣੀ ਆ। ਸਭ ਤੋਂ ਪਹਿਲਾਂ ਤਾਂ ਮੈਂ ਚੰਦ ਸਿੰਘ ਡੱਲਾ ਨੇ ਨਾ ਰਿਸ਼ਤੇਦਾਰੀਆਂ ਬੜੀਆਂ ਕੱਢੀਆਂ ਬੀਬੀ ਜੀ ਨਾਲ, ਉਹ ਮੇਰੀ ਰਿਸ਼ਤੇਦਾਰੀ ਦੱਸੀ ਨਹੀਂ ਆ। ਮੇਰੀਆਂ ਭੈਣਾਂ, ਮੇਰੀਆਂ ਬੈਠੀਆਂ ਭੈਣਾਂ, ਭਰਾ, ਨੌਜਵਾਨ ਬੱਚੇ, ਮੇਰੇ ਭਤੀਜੇ, ਭਾਂਜੇ, ਭਤੀ ਭਾਂਜੀਆਂ ਹੈ ਕਿ ਨਹੀਂ ਦੱਸੋ? ਮੇਰੇ ਨਾਲ ਤਾਂ ਸਭ ਦੀ ਰਿਸ਼ਤੇਦਾਰੀ ਆ। ਕਿਉਂ ਮੈਂ ਮੈਂ ਇਸ ਕਰਕੇ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਇੱਥੇ ਆਇਆ ਤੇ ਤੁਸੀਂ ਵੀ ਕੁਛ ਨਹੀਂ ਦੇਖਿਆ, ਮੈਨੂੰ ਜਾਣਦੇ ਸੀ ਕਿਉਂਕਿ ਮੈਂ ਤਹਿਸੀਲਦਾਰ ਰਿਹਾ ਇੱਥੇ। ਪਹਿਲਾ ਦੌਰਾ ਤੁਹਾਡੇ ਪਿੰਡ ਡੱਲੇ ਪਿੰਡ 'ਚ ਰੱਖਿਆ, ਹਾਲਾਤ ਬੜੇ ਮਾੜੇ ਸੀ ਉਹਨਾਂ ਦਿਨਾਂ ਦੇ ਵਿੱਚ। ਜਦੋਂ ਇੱਥੇ ਆਇਆ, ਬੜਾ ਪਿਆਰ ਦਿੱਤਾ ਵੀ ਤੁਸੀਂ, ਬਹੁਤ ਸਤਿਕਾਰ ਦਿੱਤਾ। ਫਿਰ ਪਾਰਟੀ ਨੇ ਮੈਨੂੰ ਇੱਥੇ ਭੇਜਤਾ ਤੇ ਤੁਸੀਂ ਕੁਛ ਨਹੀਂ ਦੇਖਿਆ। ਤੁਸੀਂ ਕੀ ਦੇਖਿਆ? ਸ਼੍ਰੋਮਣੀ ਅਕਾਲੀ ਦਲ। ਤੁਸੀਂ ਕੀ ਦੇਖਿਆ? ਤਕੜੀ। ਤਕੜੀ ਨੇ ਮਾਣ ਬਖਸ਼ਿਆ ਤੇ ਮੈਂ ਵੀ ਪਿਛਲੇ ਤੇਰਾਂ ਸਾਲਾਂ ਤੋਂ ਪਰਿਵਾਰ ਵਾਂਗੂ ਡੱਲੇ ਦੇ ਇੱਕ ਇੱਕ ਘਰ 'ਚ ਇੱਕ ਇੱਕ ਭੈਣ ਨਾਲ, ਇੱਕ ਇੱਕ ਵੀਰ ਨਾਲ, ਇੱਕ ਇੱਕ ਬੱਚੇ ਨਾਲ, ਉਹਦੇ ਨਾਲ ਦੁੱਖ ਸੁੱਖ ਵਿੱਚ ਆਇਆ, ਪਰਿਵਾਰ ਵਾਂਗੂ ਮਿਲਿਆ। ਤੁਸੀਂ ਮੇਰਾ ਪਰਿਵਾਰ ਹੋ। ਮੈਂ ਪਿੰਡ ਜਦੋਂ ਗਿਆ ਸੀ ਨਾ ਆਪਣੇ, ਜਦੋਂ ਬਣ ਕੇ ਗਿਆ ਤੇ ਮੇਰੇ ਪਿੰਡ ਵਾਲਿਆਂ ਨੇ ਬੜਾ ਮੈਨੂੰ ਮਾਣ ਦਿੱਤਾ ਤੇ ਮੈਂ ਉੱਥੇ ਗੱਲ ਕਹਿ ਕੇ ਆਇਆ ਸੀ, ਇੱਥੇ ਵੀ ਇਸ ਜਗ੍ਹਾ ਤੇ ਮੈਂ ਪਹਿਲਾਂ ਵੀ ਬੋਲਿਆ ਕਿ ਮਦਾਰ ਪਿੰਡ ਹੈ ਮੇਰਾ, ਮਦਾਰਾ, ਉਹ ਮੇਰੀ ਜਨਮ ਭੂਮੀ ਆ, ਮੇਰੀ ਕਰਮ ਭੂਮੀ ਆ। ਤੁਸੀਂ ਮਾਣ ਦਿੱਤਾ।
ਬੋਲੇ ਸੋ ਨਿਹਾਲ।
ਮੇਰੀ ਰਿਸ਼ਤੇਦਾਰੀ ਤੁਹਾਡੇ ਨਾਲ ਗੂੜ੍ਹੀ ਆ, ਠੀਕ ਹੈ?
ਅਸੀਂ ਮੰਨੀ ਹੈ ਜੀ।
ਜਾਂ ਤੁਸੀਂ ਮੰਨੀ ਤੇ ਮੈਂ ਇਹ ਵੀ ਕਹਿੰਦਾ, ਜਦ ਤੱਕ ਸਵਾਸ ਹੈਗੇ ਆ, ਇਹ ਜਿਹੜੀ ਰਿਸ਼ਤੇਦਾਰੀ ਆ ਇਦਾਂ ਹੀ ਚੱਲੂਗੀ, ਕਿਉਂਕਿ ਤੁਹਾਡੀ ਸੇਵਾ 'ਚ ਹਰ ਵੇਲੇ ਹਾਜ਼ਰ। ਹੁਣ ਜੀ ਦੂਜੀ ਬੇਨਤੀ, ਢਿੱਲੋਂ ਸਾਹਿਬ ਸਾਡੇ ਕੈਂਡੀਡੇਟ, ਢਿੱਲੋਂ ਸਾਹਿਬ ਤੋਂ ਵਧੀਆ ਕੈਂਡੀਡੇਟ ਸਾਨੂੰ ਨਹੀਂ ਮਿਲ ਸਕਦਾ। ਕਿਉਂ? ਪਹਿਲੀ ਗੱਲ ਤਾਂ ਇਹ ਹੈ ਕਿ ਸਤਾਈ ਸਾਲ ਤੋਂ ਜਿਹੜਾ ਬੰਦਾ ਰਾਜਨੀਤੀ ਵਿੱਚ ਹੋਵੇ, ਉਹ ਵੀ ਇਮਾਨਦਾਰੀ ਨਾਲ ਸੇਵਾ ਕਰਦੇ ਆ। ਸਤਾਈ ਸਾਲ ਕੋਈ ਛੋਟੀ ਗੱਲ ਨਹੀਂ ਹੁੰਦੀ। ਪੋਲੀਟੀਸ਼ੀਅਨ ਨੂੰ, ਰਾਜਨੀਤਿਕ ਬੰਦੇ ਨੂੰ, ਲੀਡਰ ਨੂੰ ਇਹ ਗੱਲ ਕਹਿਣੀ ਵੀ ਇਮਾਨਦਾਰ ਹੈ, ਬੜੀ ਵੱਡੀ ਗੱਲ ਹੈ। ਇਮਾਨਦਾਰ, ਨਿਤਨੇਮੀ, ਗੁਰਮੁਖ ਤੇ ਗੁਰੂ ਦੇ ਭੈ ਚ ਰਹਿਣ ਵਾਲੇ, ਅੰਮ੍ਰਿਤਧਾਰੀ, ਗੁਰੂ ਦਾ ਹੁਕਮ ਲੈ ਕੇ ਚੱਲਣ ਵਾਲੇ, ਉਹ ਵਧੀਆ ਇਨਸਾਨ ਹੈ ਭਾਈ ਇਨਸਾਨ। ਤੇ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਮੈਂ ਤਾਂ ਧੰਨਵਾਦ ਕਰਦਾ ਕਿ ਸਾਨੂੰ ਬਹੁਤ ਹੀ ਵਧੀਆ ਉਮੀਦਵਾਰ ਦਿੱਤੇ ਆ, ਵਧੀਆ। ਆਪਣਾ ਫਰਜ਼ ਬਣਦਾ ਆਪਾਂ ਉਹਨਾਂ ਨੂੰ ਜਿਤਾ ਕੇ ਭੇਜੀਏ। ਸਿਰਫ ਦੋ ਤਿੰਨ ਗੱਲਾਂ ਕਰਨੀਆਂ ਕਿਉਂਕਿ ਗਰਮੀ ਬੜੀ ਆ। ਇੱਕ ਤਾਂ ਬੀਬੀਓ, ਆਹ ਸਾਹਮਣੇ ਦੇਖੋ, ਅਸੀਂ ਕਿਹਾ ਸੀ ਤੁਹਾਨੂੰ ਦੋ ਹਜ਼ਾਰ ਰੁਪਏ ਮਹੀਨਾ ਦਿਆਂਗੇ। ਜੇ ਸਾਰੇ ਉਹ ਦੇਖੋ ਲਿਖਿਆ ਸਾਡਾ ਪੱਕਾ ਵਾਅਦਾ ਅੱਜ ਵੀ ਹੈਗਾ, ਅੱਜ ਵੀ ਹੈਗਾ ਵਾਅਦਾ। ਅਸੀਂ ਕਿਹਾ ਸੀ ਦੋ ਹਜ਼ਾਰ ਦਿਆਂਗੇ। ਅਸੀਂ ਜੋ ਵਾਅਦਾ ਕੀਤਾ, ਜੋ ਕਿਹਾ ਉਹ ਕੀਤਾ, ਤੇ ਜੋ ਕਹਾਂਗੇ ਉਹ ਕਰਾਂਗੇ। ਢਿੱਲੋਂ ਸਾਹਿਬ ਦੀ ਵੀ ਇਹੋ ਹੀ ਖਾਸੀਅਤ ਹੈ, ਜੋ ਕਹਿਤਾ ਉਹ ਹੋਏਗਾ। ਇੱਕ ਮੰਨ ਇੱਕ ਗੱਲ ਮੈਂ ਹੋਰ ਵੀ ਦੱਸ ਦਿਆਂ, ਅੱਜ ਦਾ ਢਿੱਲੋਂ ਸਾਹਿਬ ਨੇ ਆਉਣਾ ਸੀ, ਤੁਹਾਨੂੰ ਪਤਾ ਮਜੀਠੀਆ ਸਾਹਿਬ ਆਏ ਆ, ਵੱਡੇ ਇੱਥੇ ਦੋ ਤਿੰਨ ਪ੍ਰੋਗਰਾਮ ਸੀਗੇ, ਤੇ ਮੈਂ ਫਿਰ ਬੇਨਤੀ ਕੀਤੀ, ਮੈਂ ਭੈਣ ਜੀ ਨੂੰ ਭੇਜ ਦਿਓ। ਵੀਹ ਤਰੀਕ ਨੂੰ ਆਪਣੇ ਇੱਥੇ ਬਰਸੀ ਸੀ, ਜਿਸ ਕਰਕੇ ਆਪਾਂ ਪ੍ਰੋਗਰਾਮ ਅੱਜ ਰੱਖਿਆ। ਸੋ ਭੈਣ ਜੀ ਆਏ ਆ, ਭੈਣ ਜੀ ਨੂੰ ਅਸੀਂ ਜੀ ਆਇਆਂ ਵੀ ਆਖਦੇ ਹਾਂ, ਧੰਨਵਾਦ ਵੀ ਕਰਦੇ ਹਾਂ। ਹਾਂ ਬੀਬੀਓ, ਉਹ ਦੋ ਹਜ਼ਾਰ ਰੁਪਏ ਜਿਹੜਾ ਲਿਖਿਆ ਨਾ, ਅਸੀਂ ਦੋ ਹਜ਼ਾਰ ਦੇਣਾ ਸੀ ਤੁਹਾਨੂੰ, ਪਰ ਤੁਸਾਂ ਨੇ ਨਾ ਇੱਕ ਇੱਕ ਹਜ਼ਾਰ ਦੇ ਮਗਰ ਲੱਗ ਕੇ ਉਹ ਫਾਰਮ ਭਰਤੇ, ਫਾਰਮ ਬੜੇ ਭਰੇ, ਝੂਠੇ ਬੰਦੇ ਫਾਰਮ, ਗਰੰਟੀਆਂ ਝੂਠੀਆਂ।
ਕੱਲੇ ਕੱਲੇ ਬੀਬੀ ਦਾ ਉਹਨਾਂ ਨੇ ਕਿਹਾ ਕਿ ਇੱਕ ਇੱਕ ਹਜ਼ਾਰ ਰੁਪਇਆ ਜਿੱਦਣ ਤੁਹਾਡੀ ਸਰਕਾਰ ਬਣ ਗਈ, ਯਾਨੀ ਆਮ ਆਦਮੀ ਪਾਰਟੀ ਦੀ, ਇੱਕ ਇੱਕ ਹਜ਼ਾਰ ਰੁਪਇਆ ਇੱਕ ਇੱਕ ਬੀਬੀ ਦੇ ਖਾਤੇ ਵਿੱਚ ਆਊ। ਕਿਹਾ ਸੀ ਨਾ? ਵੀਹ ਮਹੀਨੇ, ਤੀਹ ਮਹੀਨੇ ਹੋ ਗਏ, ਢਾਈ ਸਾਲ ਹੋ ਗਏ, ਢਾਈ ਸਾਲ ਕੱਲੀ ਕੱਲੀ ਬੀਬੀ ਦਾ ਤੀਹ ਤੀਹ ਹਜ਼ਾਰ ਰੁਪਇਆ। ਪਹਿਲਾਂ ਤਾਂ ਪੁੱਛੋ ਕਿੱਥੇ ਗਿਆ, ਵੀ ਆ ਗਿਆ ਖਾਤੇ 'ਚ ਆਇਆ? ਦੱਸੋ ਨਾ ਹੱਥ ਖੜੀ ਕਰਕੇ, ਆ ਗਿਆ? ਨਹੀਂ ਆਇਆ? ਜਾਂ ਖੋਲ ਕੇ ਦੱਸੋ ਨਾ ਵੀ ਨਹੀਂ ਆਇਆ, ਨਹੀਂ ਆਇਆ। ਸੋ ਆਉਣਾ ਮਿਲੇਗਾ। ਹੁਣ ਮੈਂ ਤੁਹਾਨੂੰ ਇਹ ਦੱਸ ਦਿਆਂ, ਹੁਣ ਲੱਖ ਲੱਖ ਰੁਪਏ ਵਾਲੇ ਵੀ ਆ ਗਏ ਕਾਂਗਰਸ ਵਾਲੇ ਕਿ ਲੱਖ ਲੱਖ ਰੁਪਏ ਤੁਹਾਡੇ ਖਾਤੇ 'ਚ ਆਊਗਾ। ਦਾ ਇਹ ਹਜ਼ਾਰ ਹਜ਼ਾਰ ਤਾਂ ਦਿੱਤਾ ਨਹੀਂ। ਇੱਕ ਚੀਜ਼ ਮੇਰੀ ਗੱਲ ਨੋਟ ਕਰ ਲਿਓ। ਫਿਰ ਹੁਣ ਏਦਾਂ ਕਰਿਓ, ਜਿਹੜਾ ਕੋ ਆਵੇ ਨਾ ਝਾੜੂ ਵਾਲਾ, ਉਹਨਾਂ ਨੂੰ ਇਹ ਗੱਲ ਕਹੋ, ਤੀਹ ਤੀਹ ਹਜ਼ਾਰ ਰੁਪਏ ਸਾਡਾ ਹੋ ਗਿਆ, ਤੁਹਾਡਾ ਬੈਲੈਂਸ ਸਾਡਾ ਪਹਿਲਾਂ ਰੱਖੋ। ਤੇ ਜੇ ਘਰ ਦੇ ਵਿੱਚ ਚਾਰ ਬੀਬੀਆਂ, ਪੰਜ ਬੀਬੀਆਂ ਸੁੱਖ ਨਾਲ ਹੁੰਦੀਆਂ, ਆਪਣਾ ਸਵਾ ਲੱਖ ਤੋਂ ਡੇਢ ਲੱਖ ਰੁਪਇਆ ਸਰਕਾਰ ਵੱਲ ਬਕਾਇਆ, ਤੇ ਇਹਨੂੰ ਕਹਿੰਦਾ ਪਹਿਲਾਂ ਸਾਨੂੰ ਉਹ ਦਿਓ, ਉਸ ਤੋਂ ਬਾਅਦ ਸਾਡੀ ਦੂਜੀ ਗੱਲ ਕਰਿਓ। ਹੁਣ ਇਹਨੂੰ ਮੂੰਹ ਨਾ ਲਾਇਓ, ਬਦਲਾਅ ਵਾਲੀ ਸਰਕਾਰ ਹੈ, ਝੂਠ ਦੀ ਸਰਕਾਰ ਹੈ। ਤੇ ਬੀਬੀਓ, ਕੱਲੀ ਕੱਲੀ ਵੋਟ ਹੁਣ ਪਾ ਦਿਓ ਅਕਾਲੀ ਦਲ ਨੂੰ, ਕਿਉਂਕਿ ਅਕਾਲੀ ਦਲ ਹੀ ਆ ਸਾਡੀ ਮਾਂ ਪਾਰਟੀ ਆ। ਅਕਾਲੀ ਦਲ ਪੰਜਾਬ ਦੀ ਪਾਰਟੀ ਆ। ਅਕਾਲੀ ਦਲ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਪੰਜਾਬ ਪੰਜਾਬ ਦੀ ਗੱਲ ਕਰਦੀ ਆ ਅਕਾਲੀ ਦਲ। ਤੇ ਜੇ ਗਰੀਬਾਂ ਦੀ ਕੋਈ ਗੱਲ ਕਰਦੀ ਆ, ਕਿਸਾਨਾਂ ਦੀ ਗੱਲ ਕਰਦੀ ਆ, ਮਜ਼ਦੂਰਾਂ ਦੀ ਗੱਲ ਕਰਦੀ ਆ, ਤੇ ਉਹ ਅਕਾਲੀ ਦਲ ਹੈ। ਜਿੰਨੀਆਂ ਸਕੀਮਾਂ ਆਪਣੇ ਗਰੀਬਾਂ ਵਾਸਤੇ ਚਲਾਈਆਂ, ਕਿਸਾਨਾਂ ਵਾਸਤੇ, ਮੈਨੂੰ ਯਾਦ ਹੈ ਇਸ ਅਹ ਜਦੋਂ ਮੈਂ ਐਮਐਲਏ ਸੀ, ਚਾਰ ਸੌ ਗਿਆਰਾਂ ਟਿਊਬਵੈੱਲ ਕਨੈਕਸ਼ਨ ਦਿੱਤੇ, ਚਾਰ ਸੌ ਗਿਆਰਾਂ। ਚੰਨ ਸਿੰਘ ਡੱਲਾ, ਕਿਸੇ ਹੋਰ ਪਿੰਡ 'ਚ ਵੀ ਪੁੱਛ ਲਓ, ਕਿਤੇ ਵੀ ਗੱਲ ਕਰ ਲਓ, ਪੂਰੇ ਹਲਕੇ ਦੇ ਵਿੱਚ ਪੰਜ ਸਾਲ ਸਰਕਾਰ ਰਹੀ ਆ ਕਾਂਗਰਸ ਦੀ, ਤੇ ਢਾਈ ਸਾਲ ਇਹਨਾਂ ਹੋ ਗਏ, ਕਿਸੇ ਨੇ ਇੱਕ ਵੀ ਟਿਊਬਵੈੱਲ ਕਨੈਕਸ਼ਨ ਦਿੱਤਾ ਹੋਵੇ? ਨਾ ਕੋਈ ਦੇਗਾ। ਤੁਹਾਡੇ ਪਿੰਡ ਦੇ ਵਿੱਚ ਤਾਂ ਮੋਘਾ ਵੀ ਲਵਾਤਾ, ਨਹਿਰ ਤੋਂ ਮੋਘਾ ਲੱਗਦਾ ਨਹੀਂ ਸੀ, ਉਹ ਵੀ ਲਵਾਤਾ, ਤੇ ਹੁਣ ਉਸ ਮੋਘੇ ਨੂੰ ਨੀਵਾਂ ਵੀ ਕਰਾਊਂਗਾ। ਥੋੜੇ ਦਿਨਾਂ ਚ ਇਲੈਕਸ਼ਨ ਹੋਣਾ ਦਿਓ, ਇੱਥੇ ਕਹਿ ਕੇ ਚੱਲਿਆ, ਇਹ ਆਪ ਜਾ ਕੇ ਕਰਾ ਕੇ ਆਊਗਾ। ਚਾਹੇ ਆਪਣੀ ਸਰਕਾਰ ਹੋਵੇ ਚਾਹੇ ਨਾ ਹੋਵੇ, ਕਲੇਰ 'ਚ ਇੰਨਾ ਦਮ ਹੈਗਾ ਕਿ ਉਹ ਸਾਰੇ ਕੰਮ ਕਰਾ ਸਕਦਾ, ਕਿਉਂਕਿ ਆਪਾਂ ਕੋਈ ਨਜਾਇਜ਼ ਨਹੀਂ ਕਰਾਉਂਦੇ, ਕੋਈ ਧੱਕਾ ਨਹੀਂ ਕਰਦੇ, ਤੇ ਇਸ ਵਾਸਤੇ ਮਿਹਨਤ ਕਰਨੀ।
ਬੋਲੇ ਸੋ ਨਿਹਾਲ।
ਇਹ ਤਾਜ਼ੀ ਹੋਊਗਾ। ਟੀਮ ਬਹੁਤ ਵਧੀਆ, ਪਰ ਘਰ ਘਰ ਜਾਣਾ ਪਊਗਾ, ਕੱਲੇ ਕੱਲੇ ਕੋ ਜਾ ਕੇ ਬੇਨਤੀ ਕਰਨੀ ਪਊਗੀ, ਜਾ ਕੇ ਵੋਟ ਪਾਉਣੀ ਪਊਗੀ। ਗਰਮੀ ਦਾ ਮੌਸਮ ਹੈ, ਸਾਰੇ ਜੀ ਰਲ ਮਿਲ ਕੇ ਆਪਣੀ ਵੋਟ, ਪਰਿਵਾਰਾਂ ਦੀ ਵੋਟ, ਕਿਉਂਕਿ ਮੈਨੂੰ ਇੱਥੇ ਬਹੁਤ ਜ਼ੋਰ ਲਾਉਣ ਦੀ ਲੋੜ ਨਹੀਂ, ਬਹੁਤਾ ਲੰਬਾ ਚੌੜਾ ਭਾਸ਼ਣ ਦੇਣ ਦੀ ਲੋੜ ਨਹੀਂ। ਮੈਨੂੰ ਇਹ ਨਗਰ ਤੇ ਮਾਣ ਹੈ, ਚੰਦ ਸਿੰਘ ਡੱਲਾ ਤੇ ਮਾਣ ਹੈ ਕਿ ਤੁਸੀਂ ਹਮੇਸ਼ਾ ਚੰਦ ਸਿੰਘ ਡੱਲਾ ਨੂੰ ਬਹੁਤ ਵੱਡਾ ਪਿਆਰ ਕਰਦੇ ਹੋ ਤੇ ਸਤਿਕਾਰ ਦਿੰਦੇ ਹੋ। ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਰਣਜੀਤ ਸਿੰਘ ਢਿੱਲੋਂ।